ਸਤਨਾ ਵਹਿਗੁਰੂ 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 SATNAM the SATNAM Saturnum, SATNAM Haganum, Saturnum, the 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 Haganum, the Haganum, Saturnum, ਸਤਨਾਮ ਵਾਹਿਗੁਰੂ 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 ਸਤਨਾਮ ਵੈਗੁਰੂ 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 ਸਤਨਾਮ ਵਾਹਿਗੁਰੂ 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 ਸਤਨਾਮ ਵੈਰੀ ਗੁਰੂ ਸਤਨਾਮ ਬਹਿਗੁਰੂ ਸਤਨਾਮ ਬਹਿਗੁਰੂ ਸਤਨਾਮ ਬਹਿਗੁਰੂ ਸਤਨਾਮ ਬਹਿਗੁਰੂ ਸਾਰੇ ਜਾਪ ਕਰੋ ਵੀਰੇ ਸਤਨਾਮ ਵੈਰੀ ਗੁਰੂ ਸਤਨਾਮ ਬਹਿਗੁਰੂ ਸਤਨਾਮ ਬਹਿਗੁਰੂ ਸਤਨਾਮ ਬਹਿਗੁਰੂ ਸਤਨਾਮ ਬਹਿਗੁਰੂ ਸਤਨਾਮ ਬਹਿਗੁਰੂ ਸਤਨਾਮ ਆਉਂਦਾ ਹੈ ਗੁਰੂ ਸਤਨਾਮ ਬਹਿਗੁਰੂ ਸਤਨਾਮ ਬਹਿਗੁਰੂ ਸਤਨਾਮ ਆਉਂਦਾ ਹੈ ਗੁਰੂ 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 ਸਤਨਾਮ ਵਾਹਿਗੁਰੂ ਸਤਨਾਮ ਆਉਂਦਾ ਹੈ ਗੁਰੂ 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 ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਆਉਂਦਾ ਹੈ ਗੁਰੂ ਸਤਨਾਮ ਵਾਹਿਗੁਰੂ ਸਾਰੇ ਯਾਪ ਕਰੋ ਸਤਨਾਮ ਵਾਹਿਗੁਰੂ ਸਤਨਾਮ ਆਉਂਦਾ ਹੈ ਗੁਰੂ ਸਤਨਾਮ ਆਉਂਦਾ ਹੈ ਇਹਨੂੰ ਕਿ ਸ਼ੇਅਰ ਕਰ ਦਿਓ ਸਾਰੇ ਵਾਹਿਗੁਰੂ ਵਾਹਿਗੁਰੂ ਕਰੋ ਸਤਨਾਮ ਵਾਹਿਗੁਰੂ ਯਾਪ 10 20 ਮਿੰਟ ਹੀ ਵਾਹਿਗੁਰੂ ਕਰਾਂਗੇ ਨਾ ਕਿੰਨਾ ਫਾਇਦਾ ਹੋ ਜਾਦਾ ਸਤਨਾਮ ਵੇਹੇ ਗੁਰੂ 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 ਸਤਨਾਮ ਵਾਹਿਗੁਰੂ ਸਤਨਾਮ ਰਹੇ ਗੁਰੂ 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 ਸਤਨਾਮ ਵਾਹਿਗੁਰੂ ਸਤਨਾਮ ਰਹੇ ਗੁਰੂ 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 ਸਤਨਾਮ ਨੇ ਰੱਖੀ ਪਰਵਾਹ ਨਾ ਸਤਨਾਮ ਰਹੇ ਗੁਰੂ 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 ਸਤਨਾਮ ਵਾਹਿਗੁਰੂ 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 ਸਤਨਾਮ ਬਹਿਗੁਰੂ ਸਤਨਾਮ ਬਹਿਗੁਰੂ ਸਤਨਾਮ ਬਹਿਗੁਰੂ ਸਤਨਾਮ ਬਹਿਗੁਰੂ ਸਤਨਾਮ ਵਹਿਗੁਰੂ ਸਤਨਾਮ ਬਹਿਗੁਰੂ ਸਤਨਾਮ ਬਹਿਗੁਰੂ ਸਤਨਾਮ ਬਹਿਗੁਰੂ ਇਹ ਸਾਰੇ ਜਾਪ ਕਰੋ ਸਤਨਾਮ ਬਹਿਗੁਰੂ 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 ਸਤਨਾਮ ਵਾਹਿਗੁਰੂ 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 ਸਾਰੇ ਜਾਪ ਕਰੋ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਪਰਮਾਤਮਾ ਸਭ ਤੇ ਮੇਰ ਪਰ ਹੱਥ ਰੱਖੀ ਸਾਰਾ ਬਾਹਰ ਛੋਣੀ ਬੰਦ ਹੋ ਜੇ ਸਾਨੂੰ ਸੁਖ ਸੰਤੀ ਬਖਸ਼ੀ ਕਰੋ ਸਭ ਦੇ ਪਰਿਵਾਰਾਂ ਨੂੰ ਦਰਸਤੇ ਵਸੀ ਜਾਂਦੇ ਕਲਾ ਬਖਸ਼ੋ ਵਾਹਿਗੁਰੂ ਮੇਕਾਰ ਪਰਮਾਤਮਾ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾ ਮੈਂ ਗੁਰੂ ਸਤਨਾ ਮੈਂ ਗੁਰੂ ਸਤਨਾ ਮੈਂ ਸਤਨਾ ਮੈਂ ਸਤਨਾ ਮੈਂ ਗੁਰੂ ਸਤਨਾ ਮੈਂ ਗੁਰੂ ਸਤਨਾ ਮੈਂ ਗੁਰੂ ਸਤਨਾ ਮੈਂ ਗੁਰੂ ਜਾਪ ਕਰੋ ਸਾਰੇ ਭਾਈ ਸਤਨਾ ਮੈਂ ਗੁਰੂ ਸਤਨਾ ਮੈਂ ਗੁਰੂ ਸਤਨਾ ਮੈਂ ਗੁਰੂ ਪਤਾ ਨਹੀਂ ਪਰਵਾਤਾਂ ਨੇ ਨਹੀਂ ਉਹ ਸੁਣ ਲਈ ਦੀ ਹੈ ਨਾ ਸਤਨਾ ਵਾਹਿਗੁਰੂ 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 ਸਤਨਾਮ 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 ਵਾਹਿਗੁਰੂ Satanam, Behagaru, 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 Satnam Behagaru, ਸਤਨਾਮ ਵਾਹਿਗੁਰੂ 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 ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਰਵਾਦ ਸਾਨੂੰ ਤੁੰਦਰਸਤਿਆ ਵਰਸੇ ਸਾਰੇ ਜੀਆਂ ਨੂੰ ਤੇ ਵੀ ਇਹ ਪ੍ਰਵਾਦ ਸਭ ਸ਼ਾਂਤੀ ਬਖਸ਼ਣ ਵਾਲਾ ਸਾਰੇ ਅਮਨ ਚੈਨ ਬਖਸ਼ਣ ਵਾਲਾ ਨਾ ਤੇ ਪਾਉਣ ਦੇ ਪ੍ਰਕੋਪ ਤੋਂ ਬਚਾਉਣ ਵਾਲਾ ਦੁਨੀਆਂ ਨੂੰ ਨਾ ਮੇਰ ਕਰ ਪ੍ਰਵਾਦ ਸਭ ਸਭ ਜੀ ਅਤੇ ਬੇਗੁਰੂ ਜੀ ਕਾ ਖਾਲਸਾ ਬੇਗੁਰੂ ਜੀ ਕੀ ਫਤਿਹ ਲੈਣ ਭਾਈ ਆਪਾਂ ਕੱਲ ਨੂੰ ਦੁਪਹਿਰੇ 1 ਵਜੇ ਆਵਾਂਗੇ ਲਾਈਵ ਤੇ ਤੁਦੋ ਵੀ ਆਪਾਂ ਕਰਾਂਗੇ ਜਾਪ ਇਹ ਪ੍ਰਮਾਤਮਾ ਸਭ ਤੇ ਮਿਹਰ ਬੜਾਈ ਰੱਖੇ ਅਸੀਂ ਕੱਲ ਨੂੰ ਜਾਪ ਕਰਾਂਗੇ ਆਪਾਂ 10 15 ਮਿੰਟ ਕੱਢ ਲੈਣਾ ਟਾਈਮ ਕਿੱਨਾ ਕੱਢ ਕੇ 10 15 ਮਿੰਟ ਸਾਰੀ ਜਾਪ ਕਰਿਆ ਕਰੋ ਜਿਹਦੇ ਮੇਰੇ ਭੈਣ ਭਰਾ ਘੱਟ ਪੜੇ ਨੇ ਉਹ ਜਾਪ ਕਰ ਲਿਆ ਕਰੋ ਜਿਹਦੇ ਵੱਧ ਪੜੇ ਨੇ ਗਰਵਾਣੀ ਪੜ ਲਿਆ ਕਰੋ ਜਾਪ ਜਿੱਥੇ ਪੜ ਲਿਆ ਕਰੋ ਪਤਾ ਨਹੀਂ ਵੇਗ ਨੂੰ ਕੀ ਨਹੀਂ ਇਹਦੇ ਉਹ ਸੁਣ ਲੈ ਪ੍ਰਮਾਤਮਾ ਚਲੋ ਵੇਖੀ ਗਰੂ ਬੈਗ ਰੂ ਬੈਗ ਰੂ ਸੋ ਹੁਣ ਆਪਾਂ ਕੱਲ ਨੂੰ ਆਵਾਂਗੇ ਹੁਣ ਆਪਾਂ ਜਾਪ ਕਰ ਲੈ ਥੋੜਾ ਟਾਈਮ ਉਹਨਾ ਟਾਈਮ ਜਿਵੇਂ ਟਾਈਮ ਕੱਢ ਕੇ ਦੇਖ ਲਓ ਨਾਮ ਲੈ ਲਿਆ ਤੇ ਆਪਾਂ ਕੱਲ ਨੂੰ ਦੁਆਰਾ ਜਪਾਂਗੇ ਸੋ ਅੰਕ ਪਰਵਾਣੀ ਪੜਾ ਕਰੋ ਸਵੇਰੇ ਉੱਠ ਕੇ ਵੀ ਜਾਪ ਕਰ ਲੈ ਕਰੋ ਨਹੀਂ 5-10 ਮਿੰਟ اتنا ਬੈਗ ਰੂ ਜੀ ਬੈਗ ਰੂ ਜੀ ਕਾ ਖਾਲਸਾ ਬੈਗ ਰੂ ਜੀ ਕੀ ਫਤਿਹ ਹੰਜੀ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਦੇ ਰੱਖਣਾ ਉਹ ਦੱਸ ਕਰਦੇ ਹਾਂ ਪ੍ਰਮਾਤਮਾ ਸਭ ਚੜ੍ਹਦੀ ਕਲਾ ਰੱਖਣ ਮੇਰੇ ਭੈਣ ਭਰਾ ਜਿਹੜੇ ਪਾਣੀ ਦੀ ਵਿਚਾਰੀ ਪਰਿਵਾਰਾਂ ਦੇ ਪਰਿਵਾਰ ਪਾਣੀ ਤੇ ਰੁੜ ਕੇ ਕੰਨ ਜਿੰਨਾ ਸਭ ਨੂੰ ਸੁਖ ਸੰਤਿ ਬਖਸ਼ੇ ਪ੍ਰਮਾਤਮਾ ਸਾਰੇ ਨੂੰ ਸੁਖ ਸੰਤਿ ਆਪੋ ਆਪਣੇ ਘਰਾਂ 'ਚ ਵਧਿਆ ਰਾਜੀ ਖੁਸ਼ੀ ਰਹਿਣ ਸਾਰੇ ਪ੍ਰਮਾਤਮਾ ਜਿਸ ਦਾ ਘਰ ਨਾਲ ਲੱਗੇ ਨਾ ਉਹਦਾ ਇੱਕ ਸੁਖ ਸੰਤਿ ਵਈ ਰੱਖੇ ਪ੍ਰਮਾਤਮਾ ਆਪੇ ਲਈ ਅਰਦਾਸ ਕਰੋ ਆਪਣੀ ਪ੍ਰਮਾਤਮਾ ਅੱਗੇ ਸਾਰੇ ਸੱਚੇ ਮਨ ਨਾਲ ਅਰਦਾਸ ਕਰਿਆ ਕਰੋ ਬਹਿ ਕੇ ਬੈਗਰੂ ਬੈਗਰੂ ਜੌਬ ਕਰ ਲੈ ਲੇ ਕਣ ਛੋਟੇ ਬੱਚੇ ਆ ਕਰੀ ਹੁੰਦਾ ਕਿ ਬੈਗਰੂ ਦੀ ਜੌਬ ਕਰਾਇਆ ਕਰੂ ਛੋਟੇ ਬੱਚੇ ਨਹੀਂ ਬੈਗਰੂ ਜੇਤੀ ਹੁੰਦਾਗਾ ਨਾ ਬੱਚਾ ਰੱਬ ਦਾ ਰੂਪ ਹੁੰਦਾਗਾ ਬੈਗਰੂ ਜੀ ਕਾ ਖਾਲਸਾ ਬੈਗਰੂ ਜੀ ਕੀ ਫੱਤੇ ਚਲੋ